ਲਾਡਲਾ ਪੋਤਰਾ ਮੰਮੀ ਦਾ।
ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਤੇ ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਦਾ ਵਲੌਗ ਤੁਸੀਂ ਗੈਸ ਲਾ ਹੀ ਲਿਆ ਹੋਣਾ, ਅੱਜ ਹੈ ਬਰਥਡੇ ਵਲੌਗ, ਉਹ ਵੀ ਮੇਰੇ ਲਾਡਲੇ ਪੁੱਤਰ ਜਸਨੂਰ ਸਿੰਘ ਦਾ। ਤੇ ਲਓ ਜੀ, ਸਾਰੇ ਕੰਮ ਕਾਰ ਨਿਬੇੜ ਕੇ ਸ਼ਾਮ ਨੂੰ ਆਪਾਂ ਬਣਾ ਲਈ ਸੀ ਦੇਗ। ਫਿਰ ਬਾਬਾ ਜੀ ਨੂੰ ਮੱਥਾ ਟੇਕਿਆ, ਭੋਗ ਲਵਾਇਆ ਦੇਗ ਦਾ, ਕਿਉਂਕਿ ਸਭ ਤੋਂ ਜ਼ਰੂਰੀ ਮੇਰੇ ਘਰ ਦੇ ਵਿੱਚ ਇਹ ਕੰਮ ਹੁੰਦਾ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਨੀ। ਕੋਈ ਵੀ ਪ੍ਰੋਗਰਾਮ ਹੋਵੇ ਆਪਣੇ ਘਰ ਦੇ ਵਿੱਚ, ਕੋਈ ਵੀ ਖੁਸ਼ੀ ਦਾ ਆਪਣਾ ਕੋਈ ਢੰਗ ਹੋਵੇ, ਕੁਛ ਵੀ ਹੋਵੇ, ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਜ਼ਰੂਰ ਕੀਤੀ ਜਾਂਦੀ। ਅਤੇ ਅੱਜ ਤਾਂ ਸਪੈਸ਼ਲ ਮੇਰੇ ਬੇਟੇ ਦਾ ਬਰਥਡੇ ਸੀ ਅਤੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਸੀ। ਅਤੇ ਬਾਂਹ ਮੇਰੀ ਬਹੁਤ ਜ਼ਿਆਦਾ ਦੁਖ ਰਹੀ ਸੀ, ਇਸ ਕਰਕੇ ਮੈਂ ਸ਼ਿਸ਼ੋ ਪੰਜ ਜੇ 'ਚ ਪਈ ਹੋਈ ਸੀ ਵੀ ਕੀ ਕਰਾਂ, ਬੇਟੇ ਦੇ ਬਰਥਡੇ 'ਤੇ ਕਿਵੇਂ ਸੈਲੀਬ੍ਰੇਟ ਕਰਾਂ, ਕੀ ਕੁਛ ਬਣਾਵਾਂ, ਕੁਛ ਸਮਝ ਨਹੀਂ ਸੀ ਆ ਰਹੀ। ਫਿਰ ਇੱਕ ਸਬਜ਼ੀ ਬਣਾਈ ਸੀ ਆਪਾਂ ਰਾਜਮਾਂਹ, ਨਾਲ ਚਾਵਲ ਅਤੇ ਰੋਟੀ ਬਣਾ ਲਈ ਸੀ ਅਤੇ ਨਾਲ ਆਪਣਾ ਖਾਣ ਪੀਣ ਵਾਲਾ ਸਮਾਨ ਸੀ। ਅਤੇ ਲਓ ਜੀ, ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕਰਕੇ ਖਾਣਾ ਪੀਣਾ ਬਣਾ ਕੇ ਫਿਰ ਆਪਾਂ ਚਲੇ ਗਏ ਸੀ ਮਾਰਕੀਟ, ਕੇਕ ਵਗੈਰਾ ਲਿਆਂਦਾ। ਉਸ ਤੋਂ ਬਾਅਦ ਸਾਰੇ ਜੀ ਹੋ ਗਏ ਆਪਣੇ ਫੈਮਿਲੀ ਮੈਂਬਰਸ ਇਕੱਠੇ। ਅਤੇ ਲਓ ਜੀ, ਕੁਛ ਇਸ ਤਰੀਕੇ ਨਾਲ ਆਪਾਂ ਸੈਲੀਬ੍ਰੇਟ ਕੀਤਾ ਆਪਣੇ ਬੇਟੇ ਦਾ ਬਰਥਡੇ। ਮੇਰਾ ਬੇਟਾ ਅੱਜ ਬਾਰਾਂ ਸਾਲਾਂ ਦਾ ਹੋ ਗਿਆ, ਯਾਨੀ ਕਿ ਵੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ 'ਚ ਅਤੇ ਲੰਬੀਆਂ ਉਮਰਾਂ ਬਖਸ਼ੇ ਅਤੇ ਤੰਦਰੁਸਤੀਆਂ ਦੇਵੇ ਅਤੇ ਬਹੁਤ ਸਾਰੀਆਂ ਅੱਗੇ ਜ਼ਿੰਦਗੀ 'ਚ ਆਪਣੇ ਤਰੱਕੀਆਂ ਕਰੇ ਅਤੇ ਵਾਹਿਗੁਰੂ ਮੇਰੀ ਉਮਰ ਵੀ ਮੇਰੇ ਬੇਟੇ ਨੂੰ ਲਾ ਦੇ। ਮੇਰਾ ਪੁੱਤਰ ਸਭ ਤੋਂ ਲਾਡਲਾ ਬੱਚਾ ਅਤੇ ਘਰ ਦਾ ਛੋਟਾ ਜੀ ਹੋਣ ਕਰਕੇ ਸਭ ਦਾ ਹੀ ਲਾਡਲਾ। ਤੁਸੀਂ ਜਿਵੇਂ ਕਿ ਦੇਖ ਲਿਆ, ਬੀਬੀ ਦਾ ਲਾਡਲਾ, ਆਪਣੀ ਦਾਦੀ ਦਾ ਲਾਡਲਾ ਬਹੁਤ ਜ਼ਿਆਦਾ। ਅਤੇ ਲਓ ਜੀ, ਉਸ ਤੋਂ ਬਾਅਦ ਅਸੀਂ ਕੇਕ ਕਟਵਾਇਆ ਅਤੇ ਉਸ ਤੋਂ ਬਾਅਦ ਬੇਟੇ ਨੂੰ ਸ਼ਗਨ ਅਸੀਂ ਉਹਨੂੰ ਦੇ ਤੇ ਸੀਗੇ ਗਿਫਟ, ਉਹਦੀ ਡਰੈਸਿਸ ਵਗੈਰਾ ਲਿਆਂਦੀਆਂ ਸੀ ਅਤੇ ਮੰਮੀ ਹੋਰਾਂ ਨੇ ਵੀ ਇੱਥੇ ਸ਼ਗਨ ਦਿੱਤਾ। ਫਿਰ ਵਾਰੀ ਆ ਗਈ ਸੀ ਚਾਚੂ ਚਾਚੀ ਦੀ। ਅਤੇ ਲਓ ਜੀ, ਇੱਥੇ ਵੀ ਰਸਮਾਂ ਨਿਭਾਈਆਂ ਗਈਆਂ ਅਤੇ ਉਸ ਤੋਂ ਬਾਅਦ ਦਿੱਤਾ ਗਿਆ ਇੱਕ ਸੋਹਣਾ ਜਿਹਾ ਗਿਫਟ, ਜੋ ਕਿ ਮੈਂ ਪਹਿਲਾਂ ਹੀ ਵੈਸੇ ਕਿਹਾ ਹੋਇਆ ਸੀ ਵੀ ਗਿਫਟਾਂ ਦੀ ਕੋਈ ਲੋੜ ਨਹੀਂ ਹੁੰਦੀ, ਬੱਚੇ ਨੂੰ ਸੌ ਰੁਪਈਆ ਸ਼ਗਨ ਵੀ ਬਹੁਤ ਹੁੰਦਾ, ਪਰ ਆਪਣਾ ਆਪਣਾ ਮਨ ਹੁੰਦਾ, ਆਪਣੀ ਆਪਣੀ ਖੁਸ਼ੀ ਹੁੰਦੀ ਹੈ, ਹੈ ਨਾ ਜੀ। ਅਤੇ ਲਓ ਜੀ, ਉਸ ਤੋਂ ਬਾਅਦ ਗੁੰਜਨ ਅਤੇ ਪਿਊਸ਼ ਨੇ ਵੀ ਕੇਕ ਵਾਲੀ ਰਸਮ ਨਿਭਾਈ। ਫਿਰ ਆਇਆ ਹੋਇਆ ਸੀ ਸਾਡੇ ਘਰ ਟੋਲੂ, ਯਾਨੀ ਕਿ ਜਸਮੀਤ ਸਿੰਘ, ਇਹ ਵੀ ਬਹੁਤ ਹੀ ਪਿਆਰਾ ਬੱਚਾ ਹੈ ਅਤੇ ਇਹ ਆਇਆ, ਇਹਨੇ ਵੀ ਆਪਣਾ ਕੇਕ ਜਸਨੂਰ ਨੂੰ ਖਵਾਇਆ। ਉਸ ਤੋਂ ਬਾਅਦ ਸਾਰਿਆਂ ਨੇ ਆਪਣਾ ਲੰਗਰ ਪਾਣੀ ਛਕਿਆ, ਜੋ ਵੀ ਆਪਾਂ ਲਿਆਂਦਾ ਸੀ, ਸਪਰਿੰਗ ਰੋਲ, ਮਿੱਠਾ ਅਤੇ ਇੱਕ ਪੈਟੀਆਂ ਸੀ ਜਾਂ ਸ਼ਾਇਦ ਬ੍ਰੈਡ ਪਕੌੜਾ ਸੀ, ਕੁਛ ਇਸ ਨਾ ਸੈਂਡਵਿਚਸ ਸੀਗੇ। ਅਤੇ ਉਸ ਤੋਂ ਬਾਅਦ ਕੀ ਕਹਿੰਦੇ ਆਪਣਾ ਕੇਕ ਸੀ ਅਤੇ ਫਿਰ ਖਾ ਪੀ ਕੇ ਉਸ ਤੋਂ ਬਾਅਦ ਗਿਫਟ ਖੋਲ੍ਹੇ ਗਏ। ਅਤੇ ਗਿਫਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੈਕਟ ਚਾਚੀ ਹੋਰਾਂ ਨੇ ਦਿੱਤੀ ਹੈ, ਚਾਚੂ ਨੇ ਉਹਦੇ ਨੇ, ਅਤੇ ਬਹੁਤ ਹੀ ਸੋਹਣੀ ਲੱਗੀ ਉਹਨੂੰ, ਉਹਦਾ ਬਲਿਊ ਫੇਵਰੇਟ ਕਲਰ ਹੈ। ਅਤੇ ਇੱਥੇ ਉਹਨੇ ਪਾ ਕੇ ਦੇਖੀ ਅਤੇ ਸਾਈਜ਼ ਵੀ ਉਹਨੂੰ ਬਿਲਕੁਲ ਫਿੱਟ ਆਇਆ ਸੀ, ਬਹੁਤ ਸੋਹਣੀ ਜੈਕਟ ਸੀਗੀ। ਅਤੇ ਉਸ ਤੋਂ ਬਾਅਦ ਬਸ ਫਿਰ ਅਸੀਂ ਲੱਗ ਗਏ ਸੀ ਰੋਟੀ ਪਾਣੀ ਨੂੰ, ਕਿਉਂਕਿ ਰੋਟੀ ਪਾਣੀ ਇਹੋ ਜਿਹਾ ਕੋਈ ਵੀ ਪ੍ਰੋਗਰਾਮ ਹੁੰਦਾ ਘਰ ਦੇ ਵਿੱਚ ਤਾਂ ਮੈਂ ਸਭ ਤੋਂ ਪਹਿਲਾਂ ਪ੍ਰੈਫਰ ਕਰਦੀ ਹਾਂ ਵੀ ਰੋਟੀ ਪਾਣੀ ਦਾ ਕੰਮ ਜਿਹੜਾ ਉਹ ਸਵੇਰੇ ਪਹਿਲਾਂ ਹੀ ਨਿਬੜ ਜੇ। ਅਤੇ ਡੈਡੀ ਜੀ ਨੂੰ ਲੱਗੀ ਸੀ ਬਹੁਤ ਜ਼ਿਆਦਾ ਭੁੱਖ ਅਤੇ ਡੈਡੀ ਨੇ ਕੇਕ ਕਟਿੰਗ ਤੋਂ ਪਹਿਲਾਂ ਹੀ ਰੋਟੀ ਖਾ ਲਈ ਸੀ, ਕਿਉਂਕਿ ਡੈਡੀ ਆਏ ਸੀ ਉਦੋਂ ਹਜੇ ਸਰਦਾਰ ਜੀ ਆਏ ਨਹੀਂ ਸੀ ਦਫ਼ਤਰੋਂ। ਅਤੇ ਫਿਰ ਉਹ ਆਏ ਜਦੋਂ ਤਾਂ ਉਹਨਾਂ ਚਿਰ ਡੈਡੀ ਕਹਿੰਦੇ ਮੈਨੂੰ ਤਾਂ ਭੁੱਖ ਲੱਗ ਗਈ, ਮੈਨੂੰ ਤਾਂ ਕੁਛ ਖਾਣ ਨੂੰ ਦੇ ਦਿਓ। ਫਿਰ ਅਸੀਂ ਡੈਡੀ ਨੂੰ ਪਹਿਲਾਂ ਰੋਟੀ ਖਵਾਤੀ ਸੀ ਅਤੇ ਸਾਰੇ ਇੱਧਰ ਲੱਗੇ ਹੋਏ ਨੇ ਆਪਣੇ ਆਪਣੇ ਕੰਮਾਂ ਕਾਰਾਂ 'ਤੇ। ਅਤੇ ਉਸ ਤੋਂ ਬਾਅਦ ਇੱਥੇ ਲਾਇਆ ਹੋਇਆ ਸੀ ਟੀ ਵੀ ਅਤੇ ਗਾਣੇ ਸ਼ਾਣੇ ਚੱਲੇ ਅਤੇ ਫਿਰ ਥੋੜ੍ਹਾ ਜਿਹਾ ਡਾਂਸ ਵਾਂਸ ਕੀਤਾ, ਖੁਸ਼ੀ ਆਪਣੀ ਜ਼ਾਹਰ ਕੀਤੀ। ਅਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਫੋਟੋਆਂ ਵਗੈਰਾ ਖਿੱਚਣੀਆਂ ਹੁੰਦੀਆਂ ਨੇ ਉਹ ਰਸਮਾਂ ਨਿਭਾਈਆਂ ਆਪਣੀਆਂ ਫੋਟੋਆਂ ਫੋਟੋਆਂ ਦੀਆਂ। ਅਤੇ ਸਭ ਤੋਂ ਮਾੜੀ ਗੱਲ ਮੇਰੇ ਨਾਲ ਇਹ ਹੋਈ, ਸਾਰਿਆਂ ਨੂੰ ਰੋਟੀ ਪਾਣੀ ਖਵਾ ਤਾ ਅਤੇ ਮੇਰੇ ਵਾਰੀ ਲਾਸਟ 'ਚ ਸਬਜ਼ੀ ਹੋਈ ਸੜ ਗਈ, ਮੈਨੂੰ ਖਾਣ ਨੂੰ ਮਿਲੀ ਹੋਈ ਨਹੀਂ। ਮਿਲਦੇ ਆ ਅਗਲੇ ਵਲੋਗ 'ਚ। ਤੇ ਲਓ ਜੀ, ਇਹ ਸੀ ਜਸਨੂਰ ਦਾ ਬਰਥਡੇ ਵਲੌਗ ਤੇ ਵਿਸ਼ ਜ਼ਰੂਰ ਕਰਿਓ ਮੇਰੇ ਬੱਚੇ ਨੂੰ, ਦੁਆਵਾਂ ਦਿਓ। ਤੇ ਇਹ ਆਪਣੀਆਂ ਫੋਟੋ ਸ਼ੂਟ ਜਿਹੜਾ ਹੋਇਆ। ਤੇ ਜਿਹੜੇ ਵੀ ਵੀਰ ਭੈਣ ਭਰਾ ਸਾਰੇ ਨਵੇਂ ਨੇ ਚੈਨਲ ਤੇ, ਲਾਈਕ ਐਂਡ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਤੇ ਮਿਲਦੇ ਆ ਅਗਲੇ ਵਲੌਗ 'ਚ। Till then.